ਰਸਤੇ 'ਚ ਆ ਗਿਆ ਲੰਗਰ, ਤੇ ਫਿਰ ਲੰਗਰ ਕਿੱਥੇ ਛੱਡਦੇ ਆ ਬੰਟੀ ਹੋਰੇ। ਬੂ ਕਿੱਡੇ ਕਿੱਡੇ ਭਾਈ, ਆਹ ਦੇਖ ਲਓ, ਗਰਦ ਠਾਨੀ ਹੈ ਗਰਦ। ਆਹ ਦੇਖ ਲਓ ਬਈ, ਹਜੇ ਕਿਲੋਮੀਟਰ ਤੁਰੇ ਸੀਗੇ, ਆਹ ਚਿੰਤੀਆਂ ਕੌਲੀਆਂ। ਤੁਹਾਨੂੰ ਪਹਾੜਾਂ 'ਚ ਇੱਕ ਚੀਜ਼ ਦਿਖਾਉਣੇ ਹੈਗੇ, ਇੱਥੇ ਝਰਨਿਆਂ ਦਾ ਪਾਣੀ ਕਿਵੇਂ ਇਕੱਠਾ ਕਰਦੇ ਹੈਗੇ ਪਾਈਪਾਂ ਰਾਹੀਂ। ਜਦੋਂ ਝਰਨਾ ਆਉਂਦਾ ਹੁੰਦਾ ਨਾ, ਖਿੰਡ ਕੇ ਆਉਂਦਾ ਤਾਂ ਤੋਂ ਪਾਣੀ। ਲਓ ਜੀ, ਅਸੀਂ Rishikesh ਖੜੇ ਹੈਗੇ ਤੇ ਜਿਹੜੀ ਗੰਗਾ ਨਦੀ ਆਉਂਦੀ ਹੈਗੀ ਇੱਥੋਂ ਦੀ ਹਨਾ, ਉਹਦੇ ਕਿਨਾਰੇ ਖੜੇ ਹੈਗੇ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆਪਾਂ। ਆਹ ਉਹ ਬਸਤੀਆਂ ਬਣੀਆਂ ਹੋਈਆਂ ਨੇ, ਆਹ ਟੱਪਦੀ ਇੱਥੋਂ ਦੀ ਨਦੀ ਹੈ ਨਾ Rishikesh, ਜਿਹਦੇ ਵਿੱਚ ਦੀ ਰਾਫਟਿੰਗ ਹੁੰਦੀ ਹੈਗੀ। ਤੇ ਇੱਥੇ ਜਿਹੜੀਆਂ ਬਸਤੀਆਂ ਬਣੀਆਂ ਹੋਈਆਂ ਪਿੱਛੋਂ ਉਹਨਾਂ ਦਾ ਪਾਣੀ ਆਉਂਦਾ ਗਾ। ਬੰਦਾ ਬੈਠਾ ਬਈ ਨਦੀ ਦੇ ਕਿਨਾਰੇ ਤੇ, ਇਹ ਸਲੋਚਨੀ ਪੀ ਜਾਂਦਾ ਗਾ, ਕੋਈ ਪਤਾ ਨਹੀਂ ਇਹ 'ਚ ਨਸ਼ਾ ਹੁੰਦਾ ਕਿ ਕਿਵੇਂ ਕੁਛ। ਆਹ ਉੱਠ ਡੁੱਬ ਗਿਆ ਬਈ ਵਿੱਚ ਯਾਰ, ਆਹ ਦੇਖੋ ਰੱਸੀ ਬੰਨੀ ਹੋਈ ਉਵੇਂ, ਕੱਲਾ ਗਲ ਜਾ ਬਾਹਰ ਰਹਿ ਗਿਆ। ਆਹ ਬੈਲੀ ਆ ਗਏ, ਬੈਲੀ ਇਹਨੂੰ ਫੜਨਾ, ਇਹਨਾਂ ਨੂੰ ਦੇਊ ਦੁੱਧ ਨਾਲ ਕੇ ਕਿਸੇ ਮੈਨੂੰ ਲੱਗਦਾ। ਇੱਥੇ ਜ਼ਿਆਦਾ ਹਿੰਦੂ ਧਰਮ ਦੇ ਲੋਕ ਆਉਂਦੇ ਆ, ਆਪਣੇ ਵੱਲ ਤਾਂ ਘੱਟ ਆਉਂਦੇ ਹੈਗੇ। ਵਿਚਾਲੇ ਮੂਰਤੀ ਬਣੀ ਹੋਈ ਹੈਗੀ ਸ਼ਿਵ ਜੀ ਦੀ, ਤੇ ਜਦੋਂ 2013 ਚ ਹੜ੍ਹ ਆਏ ਸੀਗੇ ਤੇ ਉਦੋਂ ਆਹ ਸਾਰੀ ਮੂਰਤੀ ਡੁੱਬ ਗਈ ਸੀਗੀ। ਚੱਲੀ ਜਾਂਦੀ ਹੈਗੀ ਕਿਸ਼ਤੀ ਤੇ ਉਧਰਲੀ ਸਾਈਡ ਲੈ ਕੇ ਜਾਊ ਆਪਾਂ ਨੂੰ, ਉਧਰਲੀ ਸਾਈਡ ਤੋਂ ਫੇਰ ਟਿਕਟ ਲੈਣੀ ਪਊਗੀ।
ਆ ਸਾਡੇ ਬੰਦੇ ਕਾਮਲੇ ਹੋ ਗਏ ਵੀ ਯਾਰ, ਪਹਿਲਾਂ ਕਦੇ ਇੱਧਰ ਆ ਜਾਂਦੇ, ਕਦੇ ਉੱਧਰ ਵਗ ਜਾਂਦੇ ਆ।
ਲੈ ਬਈ ਹੁਣ ਆਪਾਂ ਉਧਰ ਦੁਬਾਰੇ ਫੇਰ ਚੱਲਣ ਲੱਗੇ, ਉਧਰੋਂ ਆਏ ਸੀ ਪਹਿਲਾਂ ਬੋਟ 'ਚ ਤੇ ਹੁਣ ਆਪਾਂ ਦੁਬਾਰੇ ਜਾਂਦੇ ਹੈਗੇ। ਆਹ ਦੇਖੋ ਬਈ, ਤੁਹਾਨੂੰ ਕਿਹਾ ਸੀ ਨਾ ਪਰ Rishikesh ਦੇ ਨਜ਼ਾਰੇ, ਉਹ ਦੇਖੋ ਬਾਬੇ ਨਾਲ ਅੰਗਰੇਜ਼ਣ ਫਿਰਦੀ ਹੈਗੀ। ਭੁੱਖੇ ਸਾਧੂਆਂ ਨੂੰ ਇਹ ਭੋਜਨ ਕਰਾਊਗਾ।
ਭੋਜਨ ਖਵਾਉਣਾ ਗੰਗਾ ਕਿਨਾਰੇ ਨੇ।
ਉਹ ਬੰਦੇ ਨੇ ਬਈ ਭੋਜਨ ਛਕਾਈ ਦਿੱਤਾ ਭੁੱਖੇ ਸਾਧੂਆਂ ਨੂੰ। ਆ ਬੈਠੇ ਸਾਰੇ। ਇੱਧਰ ਸਿੱਧਾ ਕਰਕੇ ਲਾ, ਬਰਾਬਰ ਲਿਆ ਕੇ ਲਾ, ਇੱਧਰ ਲਿਆ ਲਿਆ ਆਉਂਦਾ ਬੈਕ, ਇੱਧਰ ਮਾਰੇਗਾ ਮੜਾ ਗਾਹਾਂ ਕਰ। ਹੁਣ ਆਉਣ ਦੇ ਬੈਕ, ਚੱਲ ਲਾ ਹਾਈ ਚ ਆਉਣ ਦੇ, ਚੱਲ।
ਚੱਲ ਬਾਈ।
ਓ ਸ੍ਰੀ ਅਕਾਲ। ਲਓ ਜੀ, ਆਪਾਂ ਇੱਥੋਂ ਚਾਲੇ ਪਾਉਣ ਲੱਗੇ ਹੈਗੇ ਨਗਰਾਸੂ ਤੋਂ, ਤੇ ਆਪਾਂ Rishikesh ਚੱਲਾਂਗੇ ਹੁਣ। Rishikesh ਰਾਤ ਲਾਵਾਂਗੇ ਅੱਜ ਦੀ, ਉੱਥੇ ਦੇਖਦੇ ਆਂਗੇ ਮਾਹੌਲ ਕਿਵੇਂ ਦਾ ਗਾ। ਆਹ ਪੁਲ ਬਣਾਈ ਜਾਂਦੇ ਹੈਗੇ, ਹਜੇ ਨਹੀਂ ਚਾਲੂ ਨਹੀਂ ਕੀਤਾ। ਟਮਾਟਰ ਚੱਲੀ ਜਾਂਦੇ ਇੱਧਰ ਚਾਹ ਨਾਲ। ਓਏ ਆ ਜਾਓ ਓਏ। ਕੰਮ ਸ਼ਾ ਖੁੱਲ ਗਿਆ।
ਆਪਣੇ ਮੁੰਡੇ ਦੇਖੋ ਲੰਗਰ ਲੰਗਰ ਦੇਖਦੇ ਨਹੀਂ, ਪਹਿਲਾਂ ਰੁਕ ਜਾਂਦੇ ਬੰਦੇ। ਬੜੇ ਖਤਰਨਾਕ ਬੰਦੇ ਆ। ਲੰਗਰ ਕੋਈ ਲੰਗਰ ਨਹੀਂ ਛੱਡਿਆ ਇਹਨਾਂ ਨੇ ਰਸਤੇ 'ਚ।
ਰਸਤੇ 'ਚ ਆ ਗਿਆ ਲੰਗਰ, ਤੇ ਫਿਰ ਲੰਗਰ ਕਿੱਥੇ ਛੱਡਦੇ ਆ ਬੰਟੀ ਹੋਰੇ।
ਉਹ ਪੁਲ ਦਿਖਾਉਣਾ ਬਈ ਤੁਹਾਨੂੰ, ਉਹ ਬਾਅਦ ਚ ਦਿਖਾਵਾਂ ਪੁਲ ਤੁਹਾਨੂੰ, ਪੁਲ ਬਾਅਦ ਚ ਵੀ ਦਿਖ ਜੂਗਾ। ਆਹ ਬੰਦੇ ਨਹੀਂ ਤੁਹਾਨੂੰ ਬਾਅਦ ਚ ਮਿਲਣੇ ਲੰਗਰ ਚ। ਉਹ ਪੁਲ ਜਿਹੜਾ ਬਣੀ ਜਾਂਦਾ ਗਾ, ਉਹ ਪੁਲ ਹਜੇ ਚਾਲੂ ਨਹੀਂ ਹੋਇਆ, ਉਹ ਬਣਾ ਕੇ ਹਜੇ ਫਿਰ ਹੁਣ ਆਪਾਂ ਨੂੰ ਐ ਘੁੰਮ ਕੇ ਜਾਣਾ ਪੈਂਦਾ ਗਾ ਨਾ ਇੱਧਰ ਦੀ, ਫਿਰ ਇੱਥੋਂ ਬਸ ਸਿੱਧਾ ਐ ਹੋ ਜੂਗਾ। ਇੱਥੋਂ ਆਹ ਪੁਲ ਇੱਧਰੋਂ ਤਿਆਰ ਕਰਿਆ ਪਿਆ ਲਗਭਗ, ਬਸ ਹੁਣੇ ਚਾਲੂ ਕਰਨ ਵਾਲੀ ਹੈਗੇ। ਤੇ ਕਿਉਂਕਿ ਇਹ ਉਧਰ ਜਿਹੜੀ ਕੱਚੀ ਪਹਾੜੀ ਆ ਉੱਥੇ ਕੋ ਢਲ ਜਾਂਦੀ ਹੈਗੀ ਤੇ ਉੱਥੇ ਫਿਰ ਰਸਤਾ ਬੰਦ ਹੋ ਜਾਂਦਾ, ਤੇ ਉਹ ਹੁਣ ਉੱਥੇ ਰਸਤਾ ਭੀੜਾ ਵੀ ਬਾਹਲਾ ਹੈਗਾ, ਤਾਂ ਕਰਕੇ ਆਹ ਪੁਲ ਬਣਾਇਆ ਹੈਗਾ, ਇੱਥੋਂ ਸਿੱਧਾ ਇੱਧਰ ਦੀ ਵਗ ਜਾ ਕਰਨਗੇ ਫਿਰ ਲੋ। ਹੁਣ ਸੰਗਤ ਆਉਣ ਵਾਲੀ। ਬੂ ਕਿੱਡੇ ਕਿੱਡੇ ਭਾਈ, ਆਹ ਦੇਖ ਲਓ, ਗਰਦ ਠਾਨੀ ਹੈ, ਗਰਦ ਗਰਦ ਠਾ ਰੱਖੀ ਹੋਈ ਇਹਨਾਂ ਨੇ, ਕੋਈ ਲੰਗਰ ਨਹੀਂ ਛੱਡਿਆ। ਆਹ ਦੇਖ ਲਓ, ਉਹਦੇ ਉਹ ਦੂਰ ਖੜ ਕੇ ਕਹਿੰਦਾ, ਉਹ ਕਹਿੰਦਾ ਮੇਰੀ ਮੱਛੀ ਨਾ ਖਾ ਜੇ ਕਿਤੇ ਕੋਈ। ਆਹ ਦੇਖ ਲਓ ਬਈ, ਹਜੇ ਕਿਲੋਮੀਟਰ ਤੁਰੇ ਸੀਗੇ, ਆਹ ਚਿੰਤੀਆਂ ਕੌਲੀਆਂ, ਆਹ ਹਾਲ ਇਹਨਾਂ ਦਾ ਦੇਖ ਲਓ। ਇਹ ਸਾਫਰ ਸੁਫਰ ਵਾਲੇ ਆਏ ਨਹੀਂ ਬੰਦੇ, ਯਾਤਰਾ ਵਾਲੇ ਕਿਹੜੇ ਆ, ਇਹਦਾ ਲੰਗਰਾਂ ਵਾਲੇ ਆ ਬਈ ਇਕੱਲੇ। ਆਹ ਫਿਰਦੇ ਆ ਭੁੱਕੀ ਵਾਲੇ ਬਲੈਕੀਏ, ਨਾਲ ਆ ਸਾਡੇ ਬਲੈਕੀਏ ਵੀ।
ਆ ਬੰਦਾ ਕੋਈ ਲੰਗਰ ਨਹੀਂ ਛੱਡਿਆ, ਦੇਖਿਓ ਗਲਤ ਗੱਲ ਨਾ ਵੀ ਲੱਭੀ ਦੀ। ਦੱਸੋ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਮੱਠੀਆਂ ਵਿੱਚ ਪਾਈ ਫਿਰਦੇ ਆ ਬਈ ਇਹ ਸਾਡੇ ਬੰਦੇ।
ਗਲਤ ਗੱਲ ਆ ਬਈ ਯਾਰ, ਤੁਹਾਨੂੰ ਅਗਲੇ ਨੇ ਲੰਗਰ ਦਿੱਤਾ ਉਹੀ ਵਾਧੂ ਹੁੰਦਾ।
ਓਏ ਕੈਪਸੂਲ ਜਿਹਾ ਦੇ ਦੇ।
ਰਾਹ 'ਚ ਹੀ ਸਿੱਟ ਲਈ ਓਏ, ਇਹ ਉਹ ਸਿੱਟ ਲਈ ਰਾਹ 'ਚ।
ਨਵੀਂ ਮੱਟੀ ਹੋਏ।
ਉਹ ਮੁੰਡੇ ਨੂੰ ਕੀ ਹੋ ਗਿਆ? ਕਹਿੰਦੇ ਬਿਮਾਰ ਹੋ ਗਿਆ। ਜਾ ਜਾ ਦੇ ਇੰਜਣ ਦੱਬ ਕੇ ਭਾਈ, ਕੀ ਹੋ ਗਿਆ?
ਤੁਹਾਨੂੰ ਪਹਾੜਾਂ 'ਚ ਇੱਕ ਚੀਜ਼ ਦਿਖਾਉਣੇ ਹੈਗੇ, ਇੱਥੇ ਝਰਨਿਆਂ ਦਾ ਪਾਣੀ ਕਿਵੇਂ ਇਕੱਠਾ ਕਰਦੇ ਹੈਗੇ ਪਾਈਪਾਂ ਰਾਹੀਂ। ਜਦੋਂ ਝਰਨਾ ਆਉਂਦਾ ਹੁੰਦਾ ਨਾ, ਖਿੰਡ ਕੇ ਆਉਂਦਾ ਤਾਂ ਤੋਂ ਪਾਣੀ, ਤਾਂ ਇਹ ਇਕੱਠਾ ਕਿਵੇਂ ਕਰਦੇ ਆ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਇਹਨਾਂ ਨੇ ਕਿਵੇਂ ਪਾਈਪਾਂ ਦਾ ਜਾਲ ਵਿਛਾਇਆ ਹੋਇਆ, ਤੇ ਉਹ ਤਾਹਾਂ ਦੇਖੋ ਕੀ ਸਿਸਟਮ ਲਾਇਆ ਹੋਇਆ, ਗੇਲਣ ਲਾ ਰੱਖਿਆ, ਗੇਲਣਾਂ ਤੇ ਚੜਾ ਰੱਖੀਆਂ ਪਾਈਪਾਂ ਅੱਡੋ ਅੱਡ, ਉਹ ਐ ਮੂੰਹ ਮੂੰਹ ਕਰਕੇ ਸਾਰੇ ਗੇਲਣਾਂ ਦੇ ਤਾਹਾਂ ਤੋਂ ਵੱਢ ਕੇ ਤੇ ਕੋਲੇ ਕਰਤਾ। ਝਰਨੇ ਦਾ ਪਾਣੀ ਨਿਕਲਦਾ ਉੱਥੋਂ, ਤਾਹਾਂ ਤੋਂ ਆਉਂਦਾ ਗਾ, ਪਹਾੜਾਂ ਵਿੱਚੋਂ ਦੀ ਹੋ ਕੇ ਆਉਂਦਾ, ਇੱਥੇ ਆ ਕੇ ਨਿਕਲਦਾ ਸਿਰਫ, ਤਾਹਾਂ ਤੋਂ ਕਿਤੇ ਨਹੀਂ ਆਉਂਦਾ ਰਿਸਕ ਕੇ, ਪਹਾੜ ਦੇ ਵਿੱਚ ਦੀ ਆਉਂਦਾ ਪਾਣੀ। ਤੇ ਉਹ ਫਿਰ ਇਸ ਤਰ੍ਹਾਂ ਇਕੱਠਾ ਹੋ ਕੇ ਇੱਧਰ ਆਈ ਜਾਂਦਾ ਗਾ, ਅੱਧਾ ਤਾਂ ਜਿਹੜਾ ਊਂ ਡੁੱਲਦਾ ਗਾ ਤੇ ਜਿਹੜਾ ਉਹ ਗੇਲਣਾ 'ਚ ਜਾਈ ਜਾਂਦਾ, ਉਹ ਪਾਈਪਾਂ ਰਾਹੀਂ ਐ ਵੱਖੋ ਵੱਖਰੀਆਂ ਥਾਵਾਂ ਤੇ ਲੈ ਕੇ ਜਾ ਰਿਹਾ। ਲਓ ਜੀ, ਆਪਾਂ ਪਹੁੰਚ ਗਏ Rishikesh, ਤੇ ਆਹ ਉਹ ਥਾਂ ਗੀ ਜਿੱਥੇ ਸਾਰੇ ਇਵੈਂਟ ਹੁੰਦੇ ਹੈਗੇ ਹਨਾ। ਜੇ ਕਿਸੇ ਨੇ ਜਿਪ ਲਾਈਨ ਕਰਨੀ ਆ ਜਾਂ ਜੰਪ ਵਗੈਰਾ ਕਰਨੇ ਹੈਗੇ ਨਾ, ਅਲੱਗ-ਅਲੱਗ ਮੀਟਰਾਂ ਦੇ ਹਿਸਾਬ ਨਾਲ, ਕੋਈ 150 ਮੀਟਰ ਉੱਚਾ, ਕੋਈ 109 ਮੀਟਰ ਉੱਚਾ। ਤੇ ਉਹ ਜਿਹੜਾ ਸਾਹਮਣੇ ਤੁਹਾਨੂੰ ਦਿਖੀ ਜਾਂਦਾ ਗਾ ਇਹ ਉਹ ਵਾਲਾ, ਉਹ ਇੰਡੀਆ ਦਾ ਹਾਈਐਸਟ ਹੈਗਾ, ਸਭ ਤੋਂ ਇੱਥੇ ਉੱਚਾ ਗਾ ਉਹ ਮੰਨ ਲਓ ਇੰਡੀਆ ਚੋਂ। ਤੇ ਜੰਪ ਜਿਹਾ ਲਵਾਉਂਦੇ ਹੁੰਦੇ ਜਿਵੇਂ ਹਨਾ, ਆਪਾਂ ਦੇਖੇ ਹੋਣਾ ਰੱਸੇ ਤੋਂ ਤਾਂ ਤੋਂ ਲਮਕਾ ਕੇ ਸੁੱਟ ਦਿੰਦੇ ਹੈਗੇ। ਤੇ ਬਹੁਤ ਸਾਰੇ ਇਵੈਂਟ ਹੁੰਦੇ ਇੱਥੇ, ਜੇ ਕਿਸੇ ਨੇ ਕਰਨੇ ਹੋਣ Rishikesh ਇਸ ਸਥਾਨ ਤੇ ਆ ਕੇ ਕਰ ਸਕਦਾ ਗਾ।
ਲਓ ਜੀ, ਆਪਾਂ ਪਹੁੰਚ ਗਏ Rishikesh ਗੁਰਦੁਆਰਾ ਸਾਹਿਬ ਤੇ ਮੋਟਰਸਾਈਕਲ ਆਪਾਂ ਪਾਰਕਿੰਗ ਕਰਤੇ ਤੇ ਆ ਬੈਠੇ ਹੈਗੇ ਆਪਣੇ ਬੰਦੇ।
ਬੈਠੇ ਵੀ ਸੀ ਬਹੁਤ ਸੋਹਣੀ।
ਤੇ ਮੀਂਹ ਆਈ ਜਾਂਦਾ ਗਾ, ਤਾਂ ਕਰਕੇ ਆਪਾਂ ਮੋਟਰਸਾਈਕਲ ਲਾਉਣ ਵੇਲੇ ਆਪਾਂ ਦਿਖਾਇਆ ਨਹੀਂ ਹੈਗਾ, ਵੀਡੀਓ ਨਹੀਂ ਬਣਾਈ ਜੋ ਮੋਟਰਸਾਈਕਲ ਰੋਕ ਕੇ ਆ ਕੇ। ਤੇ ਜਲਦੀ ਜਲਦੀ ਚ ਮੋਟਰਸਾਈਕਲ ਪਾਰਕਿੰਗ ਕਰਕੇ ਆਪਾਂ ਤੇ ਇੱਧਰ ਬੈਠ ਗਏ ਸੀਗੇ। ਆ ਬੈਠੇ ਆਪਣੇ ਵਾਲੇ ਚੋਬਰ।
ਆ ਬੈਠਾ ਝੋਟਾ।
ਝੋਟਾ ਕਹਿੰਦੇ ਨੇ, ਝੋਟਾ।
ਆ ਕੱਟਾ।
ਲਓ ਜੀ, ਅਸੀਂ Rishikesh ਖੜੇ ਹੈਗੇ ਤੇ ਜਿਹੜੀ ਗੰਗਾ ਨਦੀ ਆਉਂਦੀ ਹੈਗੀ ਇੱਥੋਂ ਦੀ ਹਨਾ, ਉਹਦੇ ਕਿਨਾਰੇ ਖੜੇ ਹੈਗੇ ਤੇ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆਪਾਂ। ਆਹ ਉਹ ਬਸਤੀਆਂ ਬਣੀਆਂ ਹੋਈਆਂ ਨੇ, ਆਹ ਟੱਪਦੀ ਇੱਥੋਂ ਦੀ ਨਦੀ ਹੈ ਨਾ Rishikesh, ਜਿਹਦੇ ਵਿੱਚ ਦੀ ਰਾਫਟਿੰਗ ਹੁੰਦੀ ਹੈਗੀ। ਤੇ ਇੱਥੇ ਜਿਹੜੀਆਂ ਬਸਤੀਆਂ ਬਣੀਆਂ ਹੋਈਆਂ ਪਿੱਛੋਂ ਉਹਨਾਂ ਦਾ ਪਾਣੀ ਆਉਂਦਾ ਗਾ ਗੰਦਾ ਸਾਰਾ। ਤੁਸੀਂ ਦੇਖ ਲਓ, ਆਹ ਝੱਗ ਬਣੀ ਪਈ ਹੈ ਜੀ। ਇਹ ਗੰਦਾ ਪਾਣੀ ਜਾ ਕੇ ਇੱਥੋਂ ਦੀ ਖਾਲੀ ਰਾਹੀਂ ਸਾਰਾ ਵਿੱਚ ਪਈ ਜਾਂਦਾ। ਤੇ ਆਪਾਂ ਕਹਿੰਦੇ ਆ ਕਿ ਗੰਗਾ ਨਦੀ 'ਚ ਨਹਾ ਲਓ, ਪਾਪ ਧੋਤੇ ਜਾਣਗੇ। ਆਹ ਧੋਤੇ ਜਾਂਦੇ ਆ ਪਾਪ ਵੀ। ਇਸ ਤਰ੍ਹਾਂ ਦੇਖ ਲਓ ਕਿੰਨਾ ਗੰਦਾ ਪਾਣੀ ਆ ਕੇ ਹਨਾ ਸਾਰਾ, ਇੱਥੋਂ ਮੁਸ਼ਕ ਮਾਰਦੀ ਆ, ਖੜਨ ਨੂੰ ਜੀ ਨਹੀਂ ਕਰਦਾ ਇੱਥੇ ਬਈ। ਆਹ ਥਾਵਾਂ ਤੇ ਸਾਰੇ ਗੰਦ ਕਰਿਆ ਪਿਆ ਨਾਲ ਨਾਲ, ਇਹ ਵੀ ਵਿੱਚ ਰਲਦਾ ਗਾ। ਤੇ ਆਹ ਜਿਹੜਾ ਗੰਦਾ ਪਾਣੀ ਆ ਕੇ ਰਲਦਾ, ਆਹ ਦੇਖ ਲਓ ਤੁਸੀਂ ਬਈ, ਆਹ ਕੰਮ ਚੱਲਦਾ। Rishikesh ਖੜੇ ਆ ਆਪਾਂ ਕਿਨਾਰੇ ਤੇ ਗੰਗਾ ਨਦੀ ਦੇ। ਆਹ ਦੇਖ ਲਓ ਬਈ, ਗੰਦਾ ਨਾਲਾ ਗਾ ਇਹ ਵੀ ਸਾਰੇ ਹੀ, ਜਿੰਨੀ ਇੱਧਰ ਜਿਹੜੀਆਂ ਬਸਤੀਆਂ ਨੇ ਤੇ ਉਹਦਾ ਸਾਰਾ ਪਾਣੀ ਇੱਥੋਂ ਦੀ ਇਹਦੇ ਵਿੱਚ ਪੈਂਦਾ ਗੰਗਾ ਨਦੀ ਦੇ। ਆਹ ਦੇਖ ਲਓ ਤੁਸੀਂ, ਇੱਥੋਂ ਦੀ ਆ ਕੇ ਆਹ ਕਾਲਾ ਹੋ ਰਿਹਾ ਪਾਣੀ ਗੰਦਾ ਸਾਰਾ ਇਹ। ਇੱਥੇ ਬੋਰਡ ਵੀ ਲਾਇਆ ਹੋਇਆ ਹੈ ਕਿ ਇਹਨਾਂ ਨੇ, ਮੈਨੂੰ ਲੱਗਦਾ ਵੀ ਉਹ ਪੂਰਤਾ ਵੀ ਹਾਂ ਲਾਤਾ ਇੱਥੇ ਬੋਰਡ ਤੇ, ਪਰ ਇਹਦਾ ਕੋਈ ਧਿਆਨ ਧਿਊਨ ਕੋਈ ਨਹੀਂ ਰੱਖਦਾ ਹੈਗਾ। ਊਂ ਹੀ ਲਾਇਆ ਪਿਆ ਹੈਗਾ ਬੋਰਡ, ਸਮਝਦਾ ਕੋਈ ਨਹੀਂ। ਪਰ ਇੱਥੇ ਤੁਹਾਨੂੰ ਦਿਖਾਉਣੇ ਹੈਗੇ ਇੱਧਰ ਵੀ। ਆਹ ਦੇਖ ਲਓ ਗੰਗਾ ਨਦੀ ਦਾ ਹਾਲ ਬਈ।
ਓਏ ਨਾਲੇ ਤੇ ਵੀ ਕੈਮਰਾ ਲੱਗਾ ਹੋਇਆ ਸੀ ਉੱਪਰ ਦੀ, ਨਾਲੇ ਤੇ ਕੈਮਰਾ ਲੱਗਿਆ ਹੋਇਆ।
ਆਹ ਨਾਲਾ ਗਾ ਜਿਹੜਾ ਜਾ ਕੇ ਇੱਥੋਂ ਦੀ ਗੰਗਾ ਨਦੀ ਦੇ ਵਿੱਚ ਪੈਂਦਾ ਗਾ। ਤੇ ਹੋਰ ਬਈ ਧੋਲੋ ਪਾਪ ਗੰਗਾ ਨਦੀ ਚ ਨਹਾ ਕੇ, ਜੇ ਇਹਦਾ ਪਾਣੀ ਬਾਹਲਾ ਸ਼ੁੱਧ ਕਹਿਣੇ ਆਪਾਂ। ਦੇਖ ਲਓ, ਆਹ ਚੀਜ਼ਾਂ ਤੇ ਸਰਕਾਰ ਰੋਕ ਲਾਵੇ ਨਾ ਆਹ ਚੀਜ਼ਾਂ ਤੇ। ਇੱਕ ਬੰਦਾ ਬੈਠਾ ਬਈ ਨਦੀ ਦੇ ਕਿਨਾਰੇ ਤੇ, ਇਹ ਸਲੋਚਨੀ ਪੀ ਜਾਂਦਾ ਗਾ, ਕੋਈ ਪਤਾ ਨਹੀਂ ਇਹ ਚ ਨਸ਼ਾ ਹੁੰਦਾ ਕਿ ਕਿਵੇਂ ਕੁਛ ਹੁੰਦਾ। ਆਹ ਦੇਖ ਲਓ,
ਕਹਿੰਦਾ ਪੰਜਾਬ ਦਾ
ਆਹ ਦੇਖੋ, ਆਪਾਂ ਕਹਿ ਦਿੰਦੇ ਆ ਕਿ ਪੰਜਾਬ 'ਚ ਨਸ਼ਾ ਗਾ, ਆਹ ਚੀਜ਼ਾਂ ਨੂੰ ਦਿਖਾਉਂਦੇ ਹੀ ਨਹੀਂ ਕੋਈ। Rishikesh ਖੜੇ ਆਂਗੇ ਅਸੀਂ Uttrakhand 'ਚ ਨਾ, ਤੇ ਸਲੋਚਨ ਪੀ ਜਾਂਦਾ ਗਾ ਬੰਦਾ। ਆਹ ਦੇਖ ਲਓ ਗੰਗਾ ਨਦੀ ਦੇ ਕਿਨਾਰੇ, ਇਹ ਵੀ ਸ਼ੁੱਧ ਕਰੀ ਜਾਂਦਾ ਇਹਨੂੰ। ਆਹ ਉੱਠ ਡੁੱਬ ਗਿਆ ਬਈ ਵਿੱਚ ਯਾਰ। ਆਹ ਦੇਖੋ ਰੱਸੀ ਬੰਨੀ ਹੋਈ ਉਵੇਂ, ਕੱਲਾ ਗਲ ਜਾ ਬਾਹਰ ਰਹਿ ਗਿਆ। ਆਹ ਬੈਲੀ ਆ ਗਏ, ਬੈਲੀ ਇਹਨੂੰ ਫੜਨਾ, ਇਹਨਾਂ ਨੂੰ ਦੇਊ ਦੁੱਧ ਨਾ ਕੇਕ ਇਹ ਮੈਨੂੰ ਲੱਗਦਾ।
ਇਹ ਉਹਨੇ ਕਾਂਜ ਨੂੰ ਫੜੂ।
ਇਹ ਕਾਂ ਜਾਨੀ ਪਿੱਠ ਪੰਗੇ ਲੈਣ ਹਟਦਾ। ਇਹ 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 ਫੜੂ ਕਾਂ ਜਿਹਦਾ ਗਲ ਮੈਨੂੰ ਲੱਗਦਾ ਇਹ। ਇਹ ਕੀ ਭਾਲਦੇ ਆ ਕਾਂ ਜੇ ਤੋਂ ਓਏ?
ਆਲ ਨਾ ਹੋਊਗਾ ਤਾਂ
ਇਹ ਕਿਹੜਾ ਅੰਡੇ ਖਾਂਦਾ ਫਿਰ?
ਪੰਦਾ ਹੋਊ, ਥੱਲੇ ਡੇਗ ਦਿੰਦਾ ਹੋਊ।
ਵੈਬਤੀ ਇਹ ਆ ਚੋ, ਇਹ ਚੰਜ ਮਾਰਨ ਨੂੰ ਫਿਰਦਾ ਕਾਂ ਓਏ, ਪੂਛ ਤੇ ਚੰਜ ਮਾਰੂ ਕਾਂ।
ਪੂਛ ਨਾਲ ਹੀ ਚੱਕ ਕੇ ਮਾਰੂਗਾ ਤੇ ਉਹ।
ਐ ਨੀ ਬਾ ਪੂਛ ਲਾਪੜੇ ਵਾਂਗੂ ਮਾਰਿਓ। ਕਾਂ ਨੇ ਕਹਿੰਦੇ ਤੇਰਾ ਗਲਾ ਹੀ ਖਰਾਬ ਹੋ ਜੂ ਮੁੜ ਕੇ ਜੇ ਕੇਰਾਂ ਪੈ ਗਿਆ ਇਹਦਾ। ਉਹ ਤੰਗ ਕਰੀ ਜਾਂਦੇ ਇਹਨੂੰ ਹਨਾ ਓਏ। ਉਧਰੋਂ ਆ ਬੈਠੇ ਵਾਲੇ ਤਾਂ ਝਾਕੀ ਜਾਂਦੇ, ਇਹਨਾਂ ਦੇ ਪੈਣ ਲੱਗ ਗਏ ਜਦੋਂ ਇੱਕ ਨੂੰ ਇੱਕ ਨਹੀਂ ਰਲਣਾ।
ਉਹ ਲੈ।
ਦੁਬਾਰੇ ਸਿੱਟ ਦੇ, ਦੁਬਾਰੇ ਬਈ, ਦੁਬਾਰੇ ਸਿੱਟ ਦੇ, ਦੁਬਾਰੇ।
ਕੀਰਾ ਚੱਕ ਨਹੀਂ ਆਉਂਦਾ ਉਹ।
ਕੈਚ।
ਕੀਰਾ ਬੇਟੇ।
ਓ ਨੋ, ਫੇਲ ਹੋ ਗਿਆ IPL ਚ।
ਕੀਰਾ ਬੇਟੇ ਉਹ ਲੈ।
ਉਹ ਤੈਨੂੰ ਗਾਲਾਂ ਦਿੰਦਾ, ਤੈਨੂੰ ਗਾਲਾਂ ਦਿੰਦਾ, ਕਹਿੰਦਾ ਸਿੱਟਣੀ ਨਹੀਂ ਆਉਂਦੀ ਗੇਂਦ, ਗੇਂਦ ਅੱਛੀ ਨਹੀਂ ਫੇਂਕੀ ਤੁਮਨੇ।
ਹਾਂ, ਕੀੜੀ ਨਹੀਂ
ਪੀ ਲੂ ਓਏ ਹੋ। ਦੁਬਾਰੇ ਦੁਬਾਰੇ ਸਿੱਟ, ਦੁਬਾਰੇ ਚੱਕ ਲਿਆ।
ਇੱਕ ਵਾਰੀ ਹੋਰ।
ਆ ਜਾ ਓਏ, ਮਗਰ ਪਵਾਏਗਾ ਸਾਡੇ ਵੀ, ਭੱਜਿਆ ਵੀ ਨਹੀਂ ਜਾਣਾ।
ਇੱਧਰ ਹੀ ਵੜਦੀ।
ਇਹਨਾਂ ਦੇ ਲਾ ਦੇ ਨਾ ਜੇ ਇੱਕ ਗਲਾਪੜਾ, ਗੱਲ ਹੀ ਬਣ ਜੇ ਜਮਾ। ਫੜ ਲਾ ਲੌਂਕ ਕੇ।
ਗਾਲਾਂ ਦੂਣ ਗਾਲਾਂ।
ਉਹ ਕੱਚਾ ਉਹ ਹੈ ਨਹੀਂ, ਕੈਚਰ ਹੈ ਨਹੀਂ, ਤਿਆਰੀ ਕਰਵਾਉਣ ਵਾਲੀ ਆ ਉਹਦੀ। ਚੱਲ ਦੁਬਾਰੇ ਸਿੱਟ, ਦੁਬਾਰੇ।
ਆ ਕਰਾਉਣਗੇ ਤਿਆਰੀ ਆ।
ਇਹ ਉਹ ਬੁੱਚ ਲਿਆ, ਬੁੱਚ ਲਿਆ, ਬੁੱਚ ਲਿਆ, ਇਹ ਆ ਗਿਆ।
ਇਹ ਆ ਲੈ ਕੇ ਦੇ
ਆਹ ਦੇਖ ਲਓ ਬਈ, ਇੱਥੇ ਜਦੋਂ ਆਪਾਂ Rishikesh ਗੰਗਾ ਘਾਟ ਤੋਂ ਆ ਕੇ ਨਾ ਇੱਧਰ ਨੂੰ ਜਾਂਦੇ ਆ ਮੇਨ ਬਾਜ਼ਾਰ ਬੰਨੀ, ਜਿਹੜਾ ਪੁਲ ਬਣਿਆ ਹੋਇਆ ਹੈਗਾ ਇੱਥੇ ਇੱਕ, ਤੇ ਇੱਥੇ ਅੰਗਰੇਜ਼ ਅੰਗਰੂਜ਼ ਵਾਧੂ ਆਉਂਦੇ ਆ ਘੁੰਮਣ, ਆਹ ਫਿਰਦੇ ਹੈਗੇ ਹਨਾ। ਤੇ ਉਹ ਉਧਰਲੀ ਸਾਈਡ ਆਰਤੀ ਹੁੰਦੀ ਹੈਗੀ। ਤੇ ਜਦੋਂ ਆਪਾਂ ਇੱਥੋਂ ਦੀ ਜਾਂਦੇ ਆ ਪੁਲ ਰਾਹੀਂ, ਇੱਥੇ ਤੁਹਾਨੂੰ ਬਹੁਤ ਜ਼ਿਆਦਾ ਮਿਲਣਗੇ ਅੰਗਰੇਜ਼ ਘੁੰਮਣ ਫਿਰਨ ਆਉਂਦੇ ਆ, ਕਿਉਂਕਿ ਇਹ ਲੋਕੇਸ਼ਨ ਆ ਜਿਹੜੀ ਹੁਣ ਤਾਂ ਬਹੁਤ ਘੈਂਟ ਹੈਗੀ Rishikesh ਦੀ। ਇੱਧਰ ਰਾਫਟਿੰਗ ਵੀ ਹੁੰਦੀ ਹੈਗੀ ਕਿਸ਼ਤੀਆਂ ਨਾਲ, ਤੇ ਹੋਰ ਫੋਟੋਗ੍ਰਾਫੀ ਵਗੈਰਾ, ਵੀਡੀਓਗ੍ਰਾਫੀ, ਹੋਰ ਵਾਧੂ ਕੁਛ ਕਰਨ ਆਉਂਦੇ ਹਨ ਇੱਧਰ ਲੋਕ। ਤੇ ਅੰਗਰੇਜ਼ ਵੀ ਆਉਂਦੇ ਆ ਘੁੰਮਣ, ਆਪਣੇ ਪੰਜਾਬੀ ਵੀ ਆਉਂਦੇ ਆ। ਆਪਣੀ ਇੱਧਰ ਜੋ ਯਾਤਰਾ ਤੇ ਜਾਂਦੇ ਆ Hemkunt sahib ਦੀ, ਤੇ ਉਦੋਂ ਆਪਣੀ ਇੱਥੇ ਸਟੇ ਹੁੰਦੀ ਹੈ ਨਾ, ਇੱਥੇ ਰੁਕਦੇ ਹੁੰਦੇ ਆਪਾਂ Rishikesh, ਤਾਂ ਕਰਕੇ ਅਸੀਂ ਵੀ ਇੱਥੇ ਰੁਕੇ ਸੀਗੇ ਅੱਜ। ਤੇ ਇੱਧਰ ਅਸੀਂ ਘੁੰਮਣ ਆ ਗਏ। ਆਹ ਗੰਗਾ ਦੇ ਨਾਲ ਨਾਲ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਤੇ ਇੱਥੇ ਪੂਜਾ ਦਾ ਸਮਾਨ ਤੇ ਹੋਰ ਕੋਈ ਜਿਹੜਾ ਭੋਗ ਭੂਗ ਵਾਸਤੇ ਸਮਾਨ ਲੈਂਦੇ ਹੁੰਦੇ ਆਪਾਂ, ਤੇ ਜਾਂ ਕੋਈ ਹੋਰ ਆਪਣੇ ਬੁੜੀਆਂ ਬੜੀਆਂ ਦਾ ਸਮਾਨ ਵੀ ਵਾਧੂ ਮਿਲਦਾ, ਟੌਪਸ ਟੂਪਸ ਇੱਥੇ ਮਿਲਦੇ ਹੈਗੇ। ਤੇ ਆਹ ਸਾਈਡ ਤੇ ਆਹ ਸੇ ਗੰਗਾ 'ਚ ਇਸ਼ਨਾਨ ਕਰਨ ਨੂੰ ਇੱਥੋਂ ਦੀ ਘਾਟ ਬਣੇ ਹੋਏ ਹੈਗੇ ਆ।
ਇੱਥੇ ਜ਼ਿਆਦਾ ਹਿੰਦੂ ਧਰਮ ਦੇ ਲੋਕ ਆਉਂਦੇ ਆ, ਆਪਣੇ ਵਾਲੇ ਤਾਂ ਘੱਟ ਆਉਂਦੇ ਹੈਗੇ। ਆ ਇੱਧਰ ਮੂਰਤੀ ਬਣੀ ਹੋਈ ਹੈ ਹਨੂਮਾਨ ਦੀ। ਆਪਣੇ ਵਾਲੇ ਤਾਂ ਇੱਥੇ ਜੇ ਆਉਂਦੇ ਆ ਤਾਂ ਘੁੰਮਣ ਫਿਰਨ ਹੀ ਆਉਂਦੇ ਹੈਗੇ ਹਨਾ। ਪੰਜਾਬੀ ਤਾਂ ਜ਼ਿਆਦਾ ਜਿਹੜੇ ਸਿੱਖ ਧਰਮ ਤੋਂ ਬਿਲੋਂਗ ਕਰਦੇ ਆ ਨਾ, ਤੇ ਹਿੰਦੂ ਧਰਮ ਤਾਂ ਲੋਕ ਇੱਥੇ ਮੱਥਾ ਮੁੱਥਾ ਵੀ ਟੇਕ ਕੇ ਜਾਂਦੇ ਆ। ਦੇਖੋ ਊਂ ਵੈਸੇ ਮੂਰਤੀ ਕਿੰਨੀ ਸੋਹਣੀ ਬਣੀ ਹੋਈ ਹੈ ਨਾ, ਹਨੂਮਾਨ ਦੀ ਮੂਰਤੀ ਬਣੀ ਹੋਈ ਹੈਗੀ ਇੱਧਰ। ਤੇ ਇੱਧਰਲੀ ਸਾਈਡ ਵੀ ਮੰਦਿਰ ਹੈਗਾ ਤੇ ਇੱਧਰ ਘਾਟ ਬਣਿਆ ਹੋਇਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਇਸ਼ਨਾਨ ਕਰਨ ਵਾਸਤੇ ਗੰਗਾ ਤੇ। ਵਿਚਾਲੇ ਮੂਰਤੀ ਬਣੀ ਹੋਈ ਹੈਗੀ ਸ਼ਿਵ ਜੀ ਦੀ। ਤੇ ਜਦੋਂ 2013 ਚ ਹੜ੍ਹ ਆਏ ਸੀਗੇ ਤੇ ਉਦੋਂ ਆਹ ਸਾਰੀ ਮੂਰਤੀ ਡੁੱਬ ਗਈ ਸੀਗੀ, ਗਲ ਤੱਕ ਪਾਣੀ ਆ ਗਿਆ ਸੀਗਾ, ਜਮਾਂ ਉੱਤੋਂ ਤੱਕ ਹੋ ਗਿਆ ਸੀਗਾ ਪਾਣੀ। ਦੇਖ ਲਓ ਤੁਸੀਂ, ਇੱਥੇ ਚੜ੍ਹ ਗਿਆ ਸੀਗਾ ਤਾਹਾਂ ਤੱਕ ਪਾਣੀ। ਤੇ ਸ਼ਿਵ ਜੀ ਦੀ ਮੂਰਤੀ ਕਿੰਨੀ ਉੱਚੀ ਬਣੀ ਹੋਈ ਹੈਗੀ, ਉਹ ਸਾਰੀ ਡੁੱਬ ਗਈ ਸੀ, ਗਲ ਤੱਕ ਆ ਗਿਆ ਸੀਗਾ ਪਾਣੀ। ਇੱਕ ਆਹ ਬਣਿਆ ਹੋਇਆ ਹੈਗਾ ਪੁਲ ਜਿਹਾ ਇੱਥੇ।
ਵੀਡੀਓ ਵੀ ਬਣਾਣੀ ਹੈ?
ਚਲੋ ਚਲੋ, ਆਪ ਧੀਰੇ ਧੀਰੇ ਚਲੋ। ਹਾਂ, ਧੀਰੇ ਧੀਰੇ ਚਲੋ। ਇਹਦਾ ਝੂਲਾ, ਇਹਨੂੰ ਪਤਾ ਨਹੀਂ ਕਿਹੜਾ ਝੂਲਾ ਕਹਿੰਦੇ ਹੈਗੇ। ਇਹ ਝੂਲਦਾ ਪੂਰਾ ਹਿਲਦਾ ਹੈਗਾ ਸਾਰਾ, ਇਹ ਪੂਰਾ ਹਿਲਦਾ ਹੈਗਾ ਇਹ।
ਲਓ ਜੀ, ਆਪਾਂ ਉਹ ਕਿਸ਼ਤੀ ਚੜ੍ਹਨ ਲੱਗੇਂਗੇ ਤੇ ਇਹਦੀ ਟਿਕਟ ਹੈਗੀ ਇੱਕ ਸਾਈਡ ਦੀ 40 ਰੁਪਏ ਇੱਕ ਬੰਦੇ ਦੀ। ਇਹ ਗੰਗਾ ਨਦੀ ਦੇ ਪਰਲੇ ਪਾਸੇ ਲੈ ਕੇ ਜਾਊਗੀ ਆਪਾਂ ਨੂੰ ਉਧਰ, ਤੇ ਉਧਰੋਂ ਦੁਬਾਰੇ ਫਿਰ 40 ਰੁਪਈਆਂ ਦੀ ਟਿਕਟ ਲੈਣੀ ਪਊ ਤੇ ਫਿਰ ਵਾਪਸ ਆ ਜਾਊਗੀ ਲੈ ਕੇ ਆਪਾਂ ਨੂੰ।
ਇਹਦੇ 'ਚ ਚੱਲਦੇ ਆ, ਇੱਧਰ ਵੀ ਆਪਣਾ ਚੱਲੀ ਜਾਂਦਾ ਗਾ ਬਲੌਗ।
ਤੇ ਆਪਾਂ ਬੈਠ ਗਏ ਇਹਦੇ 'ਚ ਤੇ ਚੱਲਦੇ ਆਂਗੇ ਉਧਰ। ਤੇ ਜਿਹੜੀ ਆਪਾਂ ਬੋਟ 'ਚ ਰਾਫਟਿੰਗ ਕਰਦੇ ਹੁੰਦੇ ਹਾਂ, ਉਹਦੇ ਨਾਲੋਂ ਇਹ ਸਹੀ ਹੈਗੀ, ਕਿਉਂਕਿ ਇਹਦੇ 'ਚ ਕੋਈ ਇੰਨਾ ਖਤਰਾ ਨਹੀਂ ਹੈਗਾ, ਉਹਦੇ 'ਚ ਜ਼ਿਆਦਾ ਖਤਰਾ। ਤੇ ਆਪਣੇ ਤਾਂ ਜੈਕਟਾਂ ਜੂਕਟਾਂ ਪਵਾਈਆਂ ਹੀ ਨਹੀਂ ਇਹਨਾਂ ਨੇ, ਪਤਾ ਨਹੀਂ ਦੇਖ ਲਿਆ ਇਹਨਾਂ ਨੇ ਵੀ ਪੰਜਾਬੀ ਆ, ਕਿਹੜਾ ਡੁੱਬਦੇ ਆ। ਆਹ ਦੂਸਰਿਆਂ ਦੇ ਸਾਰਿਆਂ ਦੇ ਪਵਾ ਰੱਖੀਆਂ ਇਹਨਾਂ ਨੇ ਜੈਕਟਾਂ। ਤੇ ਚੱਲਦੇ ਆਂਗੇ ਉੱਧਰਲੀ ਸਾਈਡ ਚੱਲ ਕੇ, ਤੇ ਉੱਧਰੋਂ ਫਿਰ ਆਪਾਂ ਦੁਬਾਰੇ ਟਿਕਟ ਲੈ ਕੇ ਵਾਪਸ ਆਵਾਂਗੇ। ਵਿਊ ਦੇਖੋ ਕਿੰਨਾ ਘੈਂਟ ਆ ਨਾ, ਸਵਾਦ ਬਹੁਤ ਆਉਂਦਾ।
ਚੱਲੀ ਜਾਂਦੀ ਹੈਗੀ ਕਿਸ਼ਤੀ ਤੇ ਉਧਰਲੀ ਸਾਈਡ ਲੈ ਕੇ ਜਾਊ ਆਪਾਂ ਨੂੰ।
ਤੁਸੀਂ ਜਾ ਕੇ ਦੇਖਿਓ ਜਦੋਂ ਗਏ ਨਾ Rishikesh, ਇਹਦੇ 'ਚ ਜ਼ਰੂਰ ਤੁਸੀਂ ਇੱਕ ਵਾਰੀ ਝੂਟਾ ਲੈ ਕੇ ਆਇਓ।
ਆ ਜਾਂਦੀ ਹੁੰਦੀ ਉਧਰਲੀ ਸਾਈਡ ਤੇ। ਇੱਧਰ ਐਂ ਲੱਗਦਾ ਗਾ ਜਿਵੇਂ ਹਵਾਈ ਝੂਟੇ ਖਾਂਦੇ ਹੁੰਦੇ ਆ।
40 ਰੁਪਏ ਟਿਕਟ ਆ, ਕੋਈ ਜ਼ਿਆਦਾ ਟਿਕਟ ਨਹੀਂ ਹੈਗੀ ਇਹਦੀ। ਇਹ ਹੁਣ ਆਪਾਂ ਨੂੰ ਉਹ ਪਰਲੀ ਸਾਈਡ ਘਾਟ ਬਣੀ ਹੋਈ ਹੈ ਜਿਹੜੀ, ਉੱਧਰਲੀ ਸਾਈਡ ਲੈ ਕੇ ਜਾਊਗੀ ਤੇ ਉੱਧਰੋਂ ਫਿਰ ਆਪਾਂ ਇੱਧਰ ਨੂੰ ਵਾਪਸ ਆਵਾਂਗੇ।
ਪੋਲਾ ਪੋਲਾ ਜਿਹਾ ਲੱਗਦਾ ਪਾਣੀ ਹੈ ਨਾ ਉਹ।
ਇਹਦੇ 'ਚ ਬਹੁਤ ਘੱਟੋ ਘੱਟ 50-60 ਬੰਦਿਆਂ ਨੂੰ ਚੜ੍ਹਾ ਲੈਂਦੇ ਹੈਗੇ ਇਹਦੇ 'ਚ।
ਘੈਂਟ ਗੱਲ ਬਾਤ ਆ, ਨਜ਼ਾਰੇ ਆਈ ਜਾਂਦੇ ਆ ਪਿੰਡ ਜਾ ਕੇ। ਝੋਨਾ ਝੋਨਾ ਲਾਉਂਦੇ ਵੱਟਾਂ ਪੋਚੀਆਂ ਪੈ ਗਈਆਂ ਨਾ ਜਦੋਂ, ਉਦੋਂ ਪਤਾ ਲੱਗੂਗਾ ਵੀ ਕਿਵੇਂ ਚੱਲਦਾ ਵੀ ਕਿਸ਼ਤੀ ਕਿਵੇਂ ਚੱਲਦੀ ਸੀ, ਕਿੰਨਾ ਕੁ ਨਜ਼ਾਰਾ ਆਉਂਦਾ ਸੀ।
ਪਾਣੀ ਠੰਡਾ ਹੁੰਦਾ।
ਜੇ ਇੱਥੇ ਡੁੱਬ ਜੇ ਬਾਲਟੀ ਵੱਜ ਜੇ।
ਹੈਂ ਪਲਟੀ ਮਾਰੇਗਾ, ਪਲਟੀ ਮਾਰ। ਆਪਣੀ ਲਾਈਵ ਨੂੰ ਬਈ ਸ਼ੇਅਰ ਕਰਿਓ ਵੱਧ ਤੋਂ ਵੱਧ। ਘੈਂਟ ਚੀਜ਼ ਦਿਖਾਉਣ ਲੱਗੇਗੇ ਆਪਾਂ ਤੁਹਾਨੂੰ। ਆਹ ਸਾਈਡਾਂ ਦੋਨੇ ਸਾਈਡ ਬਣੀ ਹੋਈ, ਇੱਧਰ ਲੋਕ ਇਸ਼ਨਾਨ ਕਰਦੇ ਹੈਗੇ ਗੰਗਾ 'ਚ। ਤੇ ਇੱਕ ਆਪਣਾ ਬਲੌਗ ਆਊਗਾ, ਉਹ ਵੀ ਤੁਸੀਂ ਦੇਖਿਓ। ਉਹ ਵੀ ਬਣਾਇਆ ਗਾ ਵੀ ਗੰਗਾ ਨਦੀ ਦੇ ਕਿਨਾਰੇ ਤੇ ਜਿਹੜੇ ਘਰ ਰਹਿੰਦੇ ਹੈਗੇ ਨਾ, ਉਹਦੇ 'ਚ ਉਹ ਬਹੁਤ ਗੰਦ ਪਾਈ ਜਾਂਦਾ। ਸਾਰਾ ਸੀਵਰੇਜ ਦਾ ਪਾਣੀ ਜਿਹੜਾ ਉਹ ਗੰਗਾ ਨਦੀ ਦੇ ਵਿੱਚ ਹੀ ਜਾਈ ਜਾਂਦਾ ਗਾ।
ਬਸ ਇੱਥੇ ਉਤਰਨਾ ਪਊਗਾ ਆਪਾਂ ਨੂੰ ਹੁਣ। ਉਹ ਸਾਨੂੰ ਤਾਂ ਜੈਕਟ ਜੀ ਦਿੱਤੀ ਨਹੀਂ ਸੀ, ਐ ਨਹੀਂ ਪਤਾ ਅਸੀਂ ਡੁੱਬ ਜਾਂਦੇ ਵਿੱਚ।
ਹਾਂ
ਇਹਨਾਂ ਨੂੰ ਵੀ ਇਹ ਡੁੱਬਦੇ ਨਹੀਂ ਬੰਦੇ ਪਤਾ ਸੀ ਨਾ। ਹਮੇਂ ਕਿਉਂ ਨਹੀਂ ਦੀ ਥੀ ਆਪਨੇ ਜੈਕਟ?
ਸਾਹਮਣੇ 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 ਸਾਹਮਣੇ।
कोई बात नहीं, पर मजा आया ना झूले में, बोटिंग में। अरे भाई उधर झूला झूल सामने झूला, सामने झूला। चलो जी भाई झूला, भाई झूला,
ਕਿਆ ਚਲੋ ਯਾਰ,
झूला झूलना झूला झूला। अरे भाई झूला झूला, अरे इतना बड़ा झूला तो कहीं नहीं देखा। ਆਪਾਂ ਵੀ ਉਤਰਨਾ ਸੀ। ਆ ਦੇਖ ਲਓ ਇਹ ਸਮਾਨ ਚੱਲੀ ਜਾਂਦਾ ਇੱਧਰ।
ਆ ਸਾਡੇ ਬੰਦੇ ਕਾਮਲੇ ਹੋ ਗਏ ਵੀ ਯਾਰ, ਪਹਿਲਾਂ ਕਦੇ ਇੱਧਰ ਆ ਜਾਂਦੇ, ਕਦੇ ਉੱਧਰ ਵਗ ਜਾਂਦੇ ਆ।
ਲੈ ਬਈ ਹੁਣ ਆਪਾਂ ਉਧਰ ਦੁਬਾਰੇ ਫੇਰ ਚੱਲਣ ਲੱਗੇ, ਉਧਰੋਂ ਆਏ ਸੀ ਪਹਿਲਾਂ ਬੋਟ 'ਚ ਤੇ ਹੁਣ ਆਪਾਂ ਦੁਬਾਰੇ ਜਾਂਦੇ ਹੈਗੇ ਉਧਰ ਹੀ। ਤੇ ਬਾਈ ਸਾਨੂੰ ਯਾਰ ਉਹ ਜੈਕਟਾਂ ਨਹੀਂ ਦਿੰਦਾ, ਪਤਾ ਨਹੀਂ ਕਾਹਤੋਂ ਨਹੀਂ ਦਿੰਦਾ ਉਹਨੂੰ, ਐ ਸ਼ਾਇਦ ਵੀ ਡੁੱਬ ਜਾਣ ਇਹ।
ਪਿੰਡ ਵਾਲੇ ਨੇ ਦੁਖੀ ਕਰ ਰੱਖਿਆ ਇਹਨਾਂ ਨੇ।
ਲੈ ਵੀ ਦੁਬਾਰੇ ਚੱਲਦੇ ਆ ਉਧਰ ਆਪਾਂ।
ਉਹ ਤਾਂ ਹੋ ਗਿਆ ਕੰਮ ਯਾਰ, ਸਾਈਡ ਤੇ ਤਾਂ ਬਿਠਾਉਣਾ ਨਹੀਂ ਯਾਰ, ਸੇਵਕਾ ਸੇਵਕਾ ਸਾਈਡ ਤੇ ਬਿਠਾਉਣ ਯਾਰ।
ਚਲੋ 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 ਚਲੋ। 6 ਬੰਦੇ, 5, 4 ਅੰਦਰ ਬੈਠੇ ਮੈਂ। ਹਾਂ ਠੀਕ ਹੈ, ਦੁਬਾਰੇ ਚੱਲੇ ਉਧਰ। ਤੇ ਉਧਰ ਗੰਗਾ ਵੀ ਚੱਲੀ ਜਾਂਦੀ ਹੈਗੀ, ਬੰਦ ਹੋ ਗਈ ਗੰਗਾ ਹੁਣ, ਬੰਦ ਹੋ ਗਈ।
ਪਾਣੀ ਘਟਾਤਾ ਗੰਗਾ ਚ।
ਚਲੋ ਚਲੋ, ਪਾਣੀ ਘਟਾਤਾ ਗੰਗਾ ਚ।
ਚਲੋ ਬਾਅਦ ਚ ਦੇਖਾਂਗੇ, ਤੁਸੀਂ ਵਿੱਚ
ਤੇ ਉਹ ਇੱਧਰ ਲੋਕ ਨਹਾਈ ਜਾਂਦੇ ਹੈਗੇ ਬਈ, ਸਾਡੇ ਵਾਲੇ ਟਿਕਦੇ ਨਹੀਂ ਹੈਗੇ, ਸਹੀ ਗੱਲ ਦੱਸਾਂ ਭਰਾਵਾ।
ਬਲੌਗ ਚ ਕਾਹਤੋਂ ਬੋਲਦੇ ਹੁੰਦੇ ਯਾਰ? ਉਹ ਕਿਸ਼ਤੀ ਚ ਦੇਖ ਨਾ, ਵਿੱਚ ਦੇਖ, ਵਿੱਚ ਜਿਹਦੇ ਜੈਕਟ ਪਾਈ ਆ।
ਆਦਾ ਭਰ ਗਈ ਕਿਸ਼ਤੀ ਜੀ ਪਹਿਲਾਂ ਹੀ।
ਕਿਸ਼ਤੀ ਚ ਕਿੱਥੇ ਬਿਠਾਉਣਗੇ ਯਾਰ ਹੁਣ?
ਇੱਥੇ ਹੀ ਬਹਿ ਜਾਓ।
ਉਧਰ ਜਾਂਦੇ ਮੈਨੂੰ, ਇੱਥੇ ਬਹਿੰਦੇ ਵੈਸੇ। ਇੱਧਰ ਬੈਠ ਜਾਉਂ ਬਈ ਯਾਰ, ਇੱਧਰ ਬੈਠ ਜਾਉਂ, ਵੀਡੀਓ ਬਣਾਉਣੀ ਹੈ ਯਾਰ।
ओ बीड़े इधर आ गए, इधर बैठो। और भी आगे ना भाई, आगे बढ़ो, ऐसे थोड़ी चलेगा गाड़ी, आगे बढ़ो, आगे बढ़ो, रास्ता छोड़ के बढ़ो। अरे अंदर जाओ भाई, ऐसे थोड़ी बैठा जाएगा, अंदर जाना पड़ेगा आपको, सवारी कहाँ से बैठाएंगे? अंदर जाओ, अंदर जाओ भाई।
ਇੱਧਰ ਬਹਿ ਨਹੀਂ ਥਾਂ, ਅੰਦਰ ਜਾ। ਉਹਨੇ ਕਾਹਨੂੰ ਯਾਰ
ओए अंदर किधर भाई, ये भरता है।
ਆਈ ਨਹੀਂ।
दूसरे में आ फिर छोड़, मैं बीच में बैठा था। चल भाई
ਓਏ ਆ ਜਾ ਓਏ ਸੇਵਕਾ, ਸੇਵਕਾ ਉਰੇ ਬਹਿ ਜਾ, ਜਾ ਪਰਾਂ ਹੋਈ। ਓਏ ਉਰੇ ਆ ਜਾ, ਪਰਾਂ।
ਉਹ ਚੱਲ ਸੇਵਕਾ ਉਰੇ ਆ ਜਾ।
ਹਾਂ ਆਹ ਬੰਦੇ ਨੂੰ ਸੀਟ ਮਸਾਂ ਮਿਲੀ ਆ ਸਾਡੇ ਨੂੰ। ਨਾਲ ਜੈਕਟ ਛੋਟੇ, ਤੇਰੀ ਜੈਕਟ ਕਿੱਥੇ ਆ?
ਜੈਕਟ ਝੂਟ ਨਹੀਂ ਲੋੜ, ਕੁੱਦਣ ਜਾਣਦੇ ਬਈ ਅਸੀਂ।
ਹਾਂ, ਤੂੰ ਜਾਣਦਾ ਉਹ ਕਿੱਦਣ? ਤੇ ਤੂੰ ਬਈ ਇੱਧਰ
ਇੱਧਰ ਦੱਸੀ ਬਾਈ।
ਆਪਣਾ ਦੂਜਾ ਕੋਚ ਕਿੱਥੇ ਸਾਹਮਣੇ ਲੱਭੀ ਓਏ?
ਵਲੌਗ ਔਨ ਰੱਖੀ ਚੰਗਾ, ਬੋਲੀ ਚੱਲੀ।
ਪੂਰੀ ਭਗਾਈ।
ਕਿਸ਼ਤੀ ਡੁੱਬਣ ਵਾਲੀ ਆ ਮਿੱਤਰੋ।
ਦੇਖੋ ਮਿੱਤਰ, ਆਪਣਾ ਬੰਦੇ ਉਹ ਵਿੱਚ ਉਹ ਬੈਠਾ, ਚੱਲ ਵੀ ਕਿਸ਼ਤੀ।
ਔਨ ਕਰੋ, ਔਨ ਕਰੋ, ਜਕਾਰਾ।
ਇਹ ਵੀ ਆਪਣੇ बैठ जाओ, बैठ जाओ भैया, भैया इधर ही बैठ जाओ आप।
ਤੈਨੂੰ ਕੀ ਹੁੰਦਾ ਯਾਰ?
हाँ ਬੰਦਾ ਕਹਿੰਦਾ ਦੇਖੋ
ਛਾਲ ਮਾਰਨੀ ਪਈ।
ਬਹਿ ਜਾ ਯਾਰ, ਇੱਧਰ ਹੋ ਜਾ, ਬਿਠਾ ਯਾਰ ਉਹਨੂੰ।
ਆ ਗਿਆ ਦਿਖਾਈ।
ਉਹਦੇ ਉਹ ਸਾਹਮਣੇ, ਉਹ ਸਾਹਮਣੇ ਉਹ ਦੇਖੀ ਓਏ, ਬਲੂ ਸ਼ਰਟ ਚ ਦੇਖੀ ਓਏ,
ਦੇਖਦਾ ਤਾਂ ਉਹ ਪਾਸੇ ਦੀ ਹੈ।
ਉਹ ਮਿਸ ਕਰਤਾ ਓਏ।
ਹਾਂ ਹੀ ਨਹੀਂ ਬੈਠਣ ਨੂੰ।
ਓਏ ਮੁਰਦਾ।
ਵਾਪਸ ਉਹ ਬੈਠ ਜਾਓ ਭਈਆ।
ओ भाई बैठ जाओ, हेलो। ड्राइवर पीछे बैठा, उनको साइड देखना पड़ता है। बैठ जाइए, बैठ जाओ भाई। भाई वीरे बैठ जा, बैठ भाई,
ਬੈਠੀ ਦਾ ਨਹੀਂ ਥਾਂ ਤਾਂ ਹੈ ਨਹੀਂ ਯਾਰ।
बैठ जा भाई।
ਆਹ ਬੰਦਾ ਦੇਖੋ ਬੈਠੇ ਆ, ਉਹ ਆਪਣੇ ਨੂੰ ਸੀਟ ਹੀ ਨਹੀਂ ਮਿਲੀ। ਉਹ ਬੰਦੇ ਖੜੇ ਨੇ ਆਪਣੇ ਤੋਂ। ਇਹ ਗਏ ਗਏ, ਡੁੱਬ ਗਈ ਕਿਸ਼ਤੀ। गंगा का पानी। ਗਏ ਓਏ, ਗਏ ਉਹ ਗਏ ਓਏ, ਗਏ ਓਏ, ਇੱਕ ਹੋ ਗਈ ਕਿਸ਼ਤੀ।
ਠੀਕ ਹੈ, ਨਦੀ ਜਾਂ ਗੰਗਾ ਦੀ ਕਿਸ਼ਤੀ ਦੇਖੇ ਤੇ ਹੋਰ ਮੈਂ ਵੀਡੀਓ ਕਾਲ ਕਰ ਕਈ ਪੀਣਾ ਦਾ ਖਾ ਗਈ ਸੀ, ਇਹਦਾ ਕੀ ਬਣਾ।
ਸਿੱਟੀ ਓਏ।
लो हाथ अंदर, साइड से हाथ अंदर,
ਹਾਂ ਅੰਦਰ।
आज अंदर रखो भाई, साइड से जैकेट खोल के बीच वाले सीट में रख दीजिए। चलो आगे प्लेटफॉर्म।
ਉਤਰ ਜਾਓ ਯਾਰ, ਚੱਲਦੀ ਤੋਂ ਉਤਰ ਕੇ ਦਿਖਾ। ਬੰਦੇ ਆਪਣੇ ਕਹਿੰਦੇ ਡਰਦੇ ਨਹੀਂ ਅਸੀਂ, ਰੁਕਣ ਵੀ ਨਹੀਂ ਦਿੰਦੇ, ਇੰਨੀ ਕਾਹਲੀ ਇਹਨਾਂ ਨੂੰ।
ਓਏ ਆ ਜਾ ਸਰਦਾਰ ਜੀ।
ਆਪਣੇ ਬੰਦੇ ਦੇਖੋ। ਓਏ ਆ ਜਾ ਨਾ ਸੇਵਕਾ ਯਾਰ, ਕੰਮ ਖਤਰੇ ਵਾਲੀ ਆ ਓਏ। ਓਏ ਚੱਲ ਓਏ ਸੇਵਕਾ, ਕੰਮ ਖਤਰੇ ਵਾਲਾ।
ਆਪਣੇ ਉਹ ਬੰਦਿਆਂ ਨੂੰ ਦੱਸ ਆਪਣੇ ਬੰਦੇ ਵਿੱਚ। ਫੇਰ ਤਾਂ ਸਾਈਡ ਤੇ ਹੋ ਜਾਣਾ ਬਈ ਯਾਰ, ਰਸਤਾ ਛੱਡ ਦਿਓ ਯਾਰ, ਦੋ ਇੱਕ ਜਣਾ ਸਾਈਡ ਤੇ ਹੋ ਜਾਓ ਤੁਹਾਡੇ ਚੋਂ। ਆਪਣਾ ਉਹ ਕਿੱਧਰ ਗਿਆ?
ਚੰਗਾ ਫਿਰ ਅਸੀਂ ਜਾਣੇ ਉਧਰ ਫਿਰ ਕਰੂੰਗਾ।
ਆਹ ਬੰਦਾ ਦੇਖੋ ਕਿਵੇਂ, ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਬਈ ਨਜ਼ਾਰੇ ਆ ਗਏ ਜਮਾ।
ਇੱਧਰੋਂ ਇੱਧਰੋਂ ਕੀ ਗੱਲ ਕਰੋ ਬਈ, ਇੱਧਰ ਇੱਧਰ ਹਨੇਰਾ ਪੈਂਦਾ ਤੁਹਾਡੇ ਮੂੰਹ ਤੇ।
ਬਈ ਗੱਲ ਤਾਂ ਜਿੱਥੇ ਮਰਜ਼ੀ ਖੜਾ ਕੇ ਕਰਾ ਲਾ। ਇਹ ਬੰਦੇ ਥੋੜੇ ਜਿਹੇ ਪੰਜਾਬੀ ਬੰਦਿਆਂ ਤੇ ਤੁਹਾਨੂੰ ਪਤਾ ਲੱਗਦੇ ਜੇ ਹੁੰਦੇ ਹੈਗੇ, ਤੇ ਆਪਾਂ ਵੀ ਫਿਰ ਚੱਕ ਤਾਂ ਹੀ ਬੋਲੇ ਸੋ ਨਿਹਾਲ ਦਾ ਜਕਾਰਾ ਲਾਤਾ ਸੀਗਾ।
ਕਿੱਦਾਂ ਦਾ ਫੀਲ ਆਇਓ ਫਿਰ ਆਇਓ ਇੱਧਰ।
ਜਦੋਂ ਬਈ ਇਹ ਕੋਈ ਗੱਲਬਾਤ ਕਰੀ ਜਾਣ ਉਦੋਂ ਤਾਂ ਇਹਨਾਂ ਨੂੰ ਐਂ ਲੱਗਦਾ ਰਹਿੰਦਾ ਵੀ ਕੋਈ ਇਹਨਾਂ ਨੂੰ ਕਿਹੜਾ ਪਤਾ ਲੱਗਦਾ ਪੰਜਾਬੀਆਂ ਨੂੰ ਹਨਾ, ਪਰ ਆਪਾਂ ਨੂੰ ਪਤਾ ਸਾਰਾ ਲੱਗਦਾ ਕਿਉਂਕਿ ਆਪਾਂ ਨੂੰ ਸਾਰੀ ਭਾਸ਼ਾ ਸਮਝ ਆਉਂਦੀ ਹੁੰਦੀ ਆ। ਮਜ਼ਾਕ ਮਜ਼ੂਕ ਤਾਂ ਇਹ ਝੱਲਦੇ ਨਹੀਂ ਹੈਗੇ। ਕੋਈ ਮਜ਼ਾਕ ਕਰਦਾ ਸੀ ਚੌੜ ਜੀ ਕਰਨ ਲੱਗੇ ਬਈ, ਅਸੀਂ ਆਖਿਆ ਵੀ ਕਿਸ਼ਤੀ ਡੁੱਬੂਗੀ, ਕਹਿੰਦੇ ਅਫਵਾਹ ਫੈਲਾ ਰਹੇ ਹੋ, ਐਂ ਫਲਾਣਾ ਢਿਕੜਾ। ਐ ਨਹੀਂ ਪਤਾ ਅਸੀਂ ਇੱਕ ਪਾਸੇ ਭਾਰ ਦੇ ਕੇ ਡੋਬ ਵੀ ਦਈਏ, ਅਸੀਂ ਪੱਲੇ ਕੱਬੀ ਹੁੰਦੇ ਹੈਗੇ।
ਸਾਨੂੰ ਤਾਂ ਤੈਰਨਾ ਆਉਂਦਾ ਕਹਦੇ।
ਸਾਨੂੰ ਬਈ ਤੈਰਨਾ ਆਉਂਦਾ ਹੈਗਾ।
ਲਾਈਫ ਜੈਕਟ ਸਾਡੇ ਕੋਲ ਦੇਖ ਏਡੀ ਵੱਡੀ, ਉਹ ਚੜ੍ਹਨਾ ਹੈ।
ਜੈਕਟਾਂ ਜੂਟਾਂ ਸਾਨੂੰ ਕੁਛ ਨਹੀਂ ਦਿੱਤੀਆਂ ਸੀ ਇਹਨਾਂ ਨੇ।
ਆ ਕੋੜਾ ਹਾਂ ਓਏ।
ਅਸੀਂ ਬਈ ਸਾਰੇ ਡੁਬੋ ਵੀ ਸਕਦੇ ਸੀ।
ਓਏ ਕੋੜਿਆ, ਤੇਰੇ ਤੇ ਮਾਣ ਆ ਸਾਨੂੰ।
ਕੋਈ ਨਹੀਂ ਕੋਈ ਨਹੀਂ,
ਤੇਰੇ ਜਾਵਾਂ। ਉਹ ਦੇਖੋ ਰਾਫਟਿੰਗ ਉਹ ਕਰਕੇ ਹੀ ਲੱਭੀ ਰਾਫਟਿੰਗ।
ਉਹਦਾ ਸਿਰਾ ਚੀਜ਼ ਆ।
ਆਹ ਬੰਦਾ ਨਹੀਂ ਮੰਨਦਾ ਯਾਰ ਸਾਡਾ ਰਾਫਟਿੰਗ ਨੂੰ, ਸਾਡੀ ਪੂਰੀ ਸਲਾਹ ਜੇ ਹਾਮੀ ਭਰਦੇ ਜੇ ਇਹ ਬੰਦਾ ਹਾਮੀ ਭਰਦੇ ਅਸੀਂ ਹੁਣੀ ਵਗ ਜੇ ਰਾਫਟਿੰਗ।
ਪਲਟੀ ਮਾਰ ਜੇ।
ਦੇਖੋ।
ਚੱਲ ਕਿਰਾਂ ਜਾ ਕੇ ਆਉਂਦੇ ਆ।
ਠੀਕ ਹੈ ਠੀਕ ਹੈ, ਆ ਜਾਓ ਮੁੰਡੇ ਚੱਲੀਏ।
ਆਹ ਦੇਖੋ ਬਈ, ਤੁਹਾਨੂੰ ਕਿਹਾ ਸੀ ਨਾ ਪਰ Rishikesh ਦੇ ਨਜ਼ਾਰੇ, ਉਹ ਦੇਖੋ ਬਾਬੇ ਨਾਲ ਅੰਗਰੇਜ਼ਣ ਫਿਰਦੀ ਹੈਗੀ। ਤੇ ਆਪਣੇ ਵਾਲਿਆਂ ਨੂੰ ਤਾਂ ਇੱਥੇ ਸਹੀ ਗੱਲ ਦੱਸਾਂ ਬਈ ਹਨਾ, ਵਿਆਹ ਹੀ ਨਹੀਂ ਹੁੰਦੇ ਪੰਜਾਬੀ 'ਚ ਦੱਸਾਂ ਆਪਣੇ ਬੰਦਿਆਂ ਦੇ, ਤੇ ਇੱਥੇ ਬਾਬੇ ਲੈਂਦੇ ਫਿਰਦੇ ਆ ਨਜ਼ਾਰੇ Rishikesh 'ਚ। ਅੰਗਰੇਜ਼ਾਂ ਨਾਲ ਵਿਆਹ ਕਰਾ ਰੱਖਿਆ ਬਾਬਿਆਂ ਨੇ।
ਲੋ ਬਈ, ਇਹ ਬੰਦਾ ਕਹਿੰਦੇ ਆ ਪੈਸੇ ਤੇ ਆਹ 10 ਬੰਦੇ ਪਏ ਨੇ, ਸਾਧੂ ਬੈਠੇ ਨੇ, ਇਹ ਪੈਸੇ ਗਿਣ ਰਹੇ ਆ।
ਸਾਧੂ ਬੈਠੇ ਨੇ।
ਅੱਠ ਨੇ, ਆਥਣ ਦੀ ਰੋਟੀ 10 ਬੰਦਿਆਂ ਨੂੰ ਇਹ ਬੰਦੇ ਨੇ ਖਵਾਉਣੀ ਹੈ।
ਭੁੱਖੇ ਭੁੱਖੇ ਸਾਧੂਆਂ ਨੂੰ ਇਹ ਭੋਜਨ ਕਰਾਊਗਾ।
ਨੂੰ ਭੋਜਨ ਖਵਾਉਣਾ ਗੰਗਾ ਕਿਨਾਰੇ ਨੇ।
ਉਹ ਪਏ ਆ ਬੰਦੇ
35,000 ਰੁਪਏ ਬਚਾਇਆ।
ਬੰਦੇ ਹੌਂਕੀ ਜਾਂਦੇ ਆ ਪਏ ਭੁੱਖ ਨਾਲ।
ਪਏ ਨੇ ਸਾਧੂ, ਇੱਕ ਸਾਧੂ ਬਾਹਰ ਪਿਆ ਬਈ, ਉਹਦਾ ਐ ਨਹੀਂ ਪਤਾ ਕੀ ਹੈਗਾ ਕਿ ਨਾ।
ਹੈਗਾ ਤੇ ਨਾ
ਐ ਨਹੀਂ ਪਤਾ ਇਹਦਾ ਇੱਕ ਸਾਧੂ ਦਾ ਭੋਜਨ ਬਚ ਜੇ।
ਇੱਕ ਸਾਧੂ ਦਾ ਭੋਜਨ ਬਚ ਵੀ ਸਕਦਾ ਇਹਦਾ।
ਉਹ ਬੰਦੇ ਨੇ ਬਈ ਭੋਜਨ ਛਕਾਈ ਦਿੱਤਾ ਭੁੱਖੇ ਸਾਧੂਆਂ ਨੂੰ। ਆ ਬੈਠੇ ਆ ਸਾਰੇ ਭੁੱਖੇ ਸਾਧੂ।
ਆਹ ਵੱਡਾ ਸਾਧੂ ਆ, ਜੇ ਇਹਨੂੰ ਭੋਜਨ ਨਾ ਛਕਾਉਂਦਾ ਫਿਰ ਚਾਹੇ ਸਾਰਿਆਂ ਨੂੰ ਛਕਾਉਂਦਾ, ਫਿਰ ਭੋਜਨ ਲੱਗਣਾ ਨਹੀਂ ਸੀ ਇਹਦਾ।
ਸਾਡਾ ਹੈਡ ਆ ਉਹ, ਸਾਡਾ ਕੋ ਉਹ ਆ ਜਥੇਦਾਰ।
ਹਾਂ।
ਭੁੱਖੇ ਸਾਧੂ ਆ, ਭੁੱਖੇ ਸਾਧੂ ਤੈਨੂੰ ਤਾਂ ਪਹਿਲਾਂ ਵਾਗੇ ਕੁਝ ਆ ਜਾਂਦੇ ਨੇ ਖਾ ਕੇ ਰੱਜ ਲਏ ਭਾਈ ਸਾਰੇ।
ਬਈ ਜਮਾ ਕੀੜੇ ਕੱਢਤੇ ਖਾ ਖਾ ਕੇ ਢਿੱਡ ਐਂ ਕਰ ਲਏ।
ਹਾਂ, ਆਹ ਬੰਦੇ ਦਾ ਵੀ ਬਹੁਤ ਉਹ
ਆਨੰਦ ਆ ਗਿਆ ਜਮਾਂ
ਆਨੰਦ ਆ ਗਿਆ,
ਆ।
ਸੁੱਖ ਲੱਗ ਗਈ ਇਹਦੀ।
ਹਾਂ, ਇਹਦੀ ਯਾਤਰਾ ਸਫਲ ਹੋ ਗਈ, ਸਾਡੇ ਕੋਲੋਂ ਪਾਸ ਆ।
ਸੁੱਖ ਲੱਗ ਗਈ ਬਈ ਇਹਦੀ ਪੂਰੀ।
ਇੱਕ ਪਾਰਟੀ ਲੈਣੀ ਸੀ ਤੋਂ ਉਧਰ ਮੈਂ ਚਲੋ ਉਹ ਪਾਰਟੀ ਦਿੱਤੀ।
ਹਾਂਜੀ ਹਾਂਜੀ, ਆ ਦੇਖੋ ਆ ਜਾਂਦੇ ਚੋਬਰ ਆਪਣੇ।
ਲਓ ਜੀ, ਆਪਾਂ ਰੋਟੀ ਪਾਣੀ ਖਾ ਕੇ ਤੇ ਹੁਣ ਆਪਾਂ ਚੱਲਦੇ ਆਂਗੇ ਕਮਰਿਆਂ 'ਚ, ਤੇ ਦਿਓ ਇਜਾਜ਼ਤ ਆਪਾਂ ਨੂੰ, ਫਿਰ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਧੰਨਵਾਦ।